ਕਲਯੁਗੀ ਪਿਓ ਬਣਿਆ ਹੈਵਾਨ।
ਮੇਰੀ ਸੈਕੰਡ ਮੈਰਿਜ ਹੋਈ, ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ, ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ। ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ।
ਪਿਓ ਨੇ ਹੀ ਧੀ ਨਾਲ ਟੱਪੀਆਂ ਸਾਰੀਆਂ ਹੱਦਾਂ।
ਬਹੁਤ ਹੀ ਘਿਨਾਉਣੀ ਹਰਕਤ ਕੀਤੀ ਜਾਣੀ ਕਿ ਸਾਡੇ ਪਿੰਡ ਦੇ ਮੁੰਡੇ ਨੇ, ਜਾਣੀ ਕਿ ਪਿਓ ਹੀ ਬਣਿਆ ਸੀਗਾ, ਪਿਓ ਸੀਗਾ ਮਤਰੇਈ ਉਹਦੀ ਕੁੜੀ ਸੀਗੀ।
ਤਿੰਨ ਸਾਲਾਂ ਤੱਕ ਕਰਦਾ ਰਿਹਾ ਮੂੰਹ ਕਾਲਾ।
ਗੁੜੀਆ ਨੇ ਦੱਸਿਆ ਵੀਰ ਜੀ, ਕਹਿੰਦੀ ਤਿੰਨ ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ, ਹੁਣ ਮੇਰੇ ਨਾਲ ਗਲਤ ਕੰਮ ਕਰਦਾ।
ਹੁਣ ਧੀ ਨੇ ਪੁਲਿਸ ਨੂੰ ਕੀਤੀ ਕਾਲ ਤਾਂ ਖੁੱਲੇ ਕਈ ਰਾਜ।
ਵੀ ਉਹਨੂੰ ਜਿਹੜਾ ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿਓ ਯਾਰ। ਜੇ ਸਾਨੂੰ ਮੌਕਾ ਮਿਲੇ ਅਸੀਂ ਵੱਢ ਦਿਆਂਗੇ ਚੌਂਚ 'ਚ ਖੜਾ ਕੇ ਉਹਨੂੰ।
ਮਤਰੇਏ ਪਿਓ ਦੀਆਂ ਘਟੀਆ ਕਰਤੂਤਾਂ ਸੁਣ ਤੁਹਾਡੇ ਵੀ ਖੜੇ ਹੋ ਜਾਣਗੇ ਰੋਂਗਟੇ।
ਮੈਨੂੰ ਗੁੜੀਆ ਨੇ ਦੱਸਿਆ, ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ। ਮੈਨੂੰ ਇਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ, ਮੈਨੂੰ ਇਹਨਾਂ ਨੇ ਕੁੱਟਿਆ ਨਾਲੇ ਗਾਲਾਂ ਕੱਢੀਆਂ।
ਪਤਨੀ ਨੇ ਹਸਪਤਾਲ 'ਚ ਪੁਲਿਸ ਸਾਹਮਣੇ ਮਾਰੇ ਥੱਪੜ ਅਤੇ ਰੱਜ ਕੇ ਪਾਈਆਂ ਲਾਹਨਤਾਂ।
ਚਾਰ ਸਾਲ ਹੋ ਗਏ ਕੁੜੀ ਦਾ ਸ਼ੋਸ਼ਣ ਕਰਦੇ ਨੇ ਉਹਨੂੰ।
ਖੁਲਾਸੇ ਤੋਂ ਬਾਅਦ ਪਿੰਡ ਵਾਲਿਆਂ ਨੇ ਰੱਜ ਕੇ ਚਾੜਿਆ ਕੁਟਾਪਾ, ਖੂਬ ਹੋਇਆ ਹੰਗਾਮਾ।
ਜੀ ਉਹ ਕਹਿੰਦੀ ਮੈਨੂੰ ਕਹਿੰਦਾ ਸੀ ਜੇ ਤੂੰ ਆਪਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ, ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ, ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ, ਆਪਣਾ ਘਰ ਖਰਾਬ ਹੋ ਜਾਊ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। MOGA ਤੋਂ ਇੱਕ ਰੋਂਗਟੇ ਖੜੇ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਤੇ ਇਸ ਮਤਰੇਏ ਪਿਓ ਨੂੰ ਤੁਸੀਂ ਵੀ ਰੱਜ ਕੇ ਲਾਹਨਤਾਂ ਜ਼ਰੂਰ ਪਾਓਗੇ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਿਸ ਨੇ ਕਿ ਤਿੰਨ ਸਾਲਾਂ ਤੋਂ ਆਪਣੀ ਧੀ ਨਾਲ ਗਲਤ ਕੰਮ ਕੀਤਾ, ਉਸ ਨੂੰ ਹੱਬ ਦਾ ਸ਼ਿਕਾਰ ਬਣਾਇਆ ਅਤੇ ਉਸ ਨੂੰ ਡਰਾ ਧਮਕਾ ਕੇ ਤਿੰਨ ਸਾਲਾਂ ਤੋਂ ਉਸ ਨਾਲ ਗਲਤ ਕੰਮ ਕਰਦਾ ਰਿਹਾ ਅਤੇ ਧੀ ਨੂੰ ਕਹਿੰਦਾ ਰਿਹਾ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੈਨੂੰ ਮਾਰ ਦਵਾਂਗਾ, ਤੇਰੀ ਮਾਂ ਨੂੰ ਵੀ ਮਾਰ ਦਵਾਂਗਾ। ਦੱਸਿਆ ਜਾ ਰਿਹਾ ਕਿ ਘਰਵਾਲੀ ਨੇ ਦੂਜਾ ਵਿਆਹ ਕਰਾਇਆ ਸੀ ਕੁੜੀ ਹੈ ਜਿਹੜੀ ਪਹਿਲੇ ਘਰ ਵਾਲੇ ਦੀ ਸੀ ਅਤੇ ਉਸ ਤੋਂ ਬਾਅਦ ਉਸਦੇ ਮੁੰਡਾ ਹੋਇਆ ਅਤੇ ਤੇਰਾਂ ਸਾਲਾਂ ਦੀ ਕੁੜੀ ਨਾਲ ਇਹ ਮਤਰੇਆ ਪਿਓ ਗਲਤ ਕੰਮ ਕਰਦਾ ਰਿਹਾ। ਹੁਣ ਪੀੜਿਤ ਧੀ ਦੀ ਮਾਂ ਹੈ ਜਿਹੜੀ ਇਨਸਾਫ ਦੀ ਮੰਗ ਕਰ ਰਹੀ ਹੈ ਅਤੇ ਰੋਂਦੀ ਕੁਰਲਾਉਂਦੀ ਇਹ ਕਹਿ ਰਹੀ ਹੈ ਕਿ ਮੇਰੇ ਘਰ ਵਾਲੇ ਨੂੰ, ਇਸ ਦਰਿੰਦੇ ਪਿਤਾ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਮੇਰੀ ਧੀ ਨਾਲ ਅਜਿਹਾ ਹੋਇਆ ਕਿਸੇ ਦੀ ਹੋਰ ਧੀ ਨਾਲ ਅਜਿਹਾ ਨਾ ਹੋਵੇ, ਚਾਹੇ ਉਹ ਸਖਾ ਪਿਓ ਹੋਵੇ, ਚਾਹੇ ਉਹ ਮਤਰੇਆ ਪਿਓ ਹੋਵੇ, ਕਿਸੇ ਦੀ ਧੀ ਨਾਲ ਅਜਿਹਾ ਕਾਂਡ ਨਾ ਹੋਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਸਪਤਾਲ ਦੇ ਵਿੱਚ ਉਸਦੀ ਘਰਵਾਲੀ ਜਿਹੜੀ ਹੈ ਚੀਕਦੀ ਨਜ਼ਰ ਆ ਰਹੀ ਹੈ, police ਦੇ ਸਾਹਮਣੇ ਉਸਦੇ ਥੱਪੜ ਮਾਰਦੀ ਨਜ਼ਰ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਖੁਲਾਸੇ ਹੋਣ ਤੋਂ ਬਾਅਦ ਪਿੰਡ ਵਾਲਿਆਂ ਵੱਲੋਂ ਵੀ ਇਸ ਕਲਯੁਗੀ ਅਤੇ ਹੈਵਾਨ ਪਿਓ ਨੂੰ ਕੁੱਟਿਆ ਗਿਆ। ਜਿਸ ਪਿਓ ਨੇ ਆਪਣੀ ਧੀ ਦੀ ਸੁਰੱਖਿਆ ਕਰਨੀ ਸੀ, ਉਸੇ ਪਿਓ ਵੱਲੋਂ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ। ਤਿੰਨ ਸਾਲਾਂ ਤੋਂ ਧੀ ਨਾਲ ਅਜਿਹਾ ਕਰਦਾ ਰਿਹਾ ਅਤੇ ਆਖਿਰਕਾਰ ਧੀ ਪਰੇਸ਼ਾਨ ਹੋਣ ਲੱਗੀ ਅਤੇ ਧੀ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਅਤੇ ਆਪਣੀ ਮਾਂ ਨੂੰ ਦੱਸਿਆ ਗਿਆ, ਜਿਸ ਤੋਂ ਬਾਅਦ police ਨੂੰ ਇਸ ਦੀ ਸੂਚਨਾ ਮਿਲੀ ਅਤੇ ਇਸ ਹੈਵਾਨ ਪਿਓ ਨੂੰ police ਨੇ ਗ੍ਰਿਫਤਾਰ ਕਰ ਲਿਆ। ਪਿੰਡ ਵਾਸੀ ਵੀ ਇਸ ਕਲਯੁਗੀ ਅਤੇ ਹੈਵਾਨ ਪਿਓ ਨੂੰ ਰੱਜ ਕੇ ਲਾਹਨਤਾਂ ਪਾ ਰਹੇ ਨੇ। ਇਸ ਵੀਡੀਓ ਨੂੰ ਦੇਖ ਕੇ ਅਜਿਹਾ ਲੱਗ ਰਿਹਾ ਕਿ ਬੱਚੇ ਆਪਣੇ ਘਰ 'ਚ ਹੀ ਸੁਰੱਖਿਅਤ ਨਹੀਂ, ਖਾਸ ਕਰਕੇ ਧੀਆਂ। ਜੇ ਪਿਓ ਹੀ ਐਦਾਂ ਦਾ ਕੰਮ ਕਰਨ ਲੱਗ ਜੇ ਤਾਂ ਧੀ ਦਾ ਰਾਖਾ ਕੌਣ ਹੋਵੇਗਾ? ਜੇ ਪਿਓ ਹੀ ਅਜਿਹੀਆਂ ਘਿਨਾਉਣੀਆਂ ਘਟਨਾਵਾਂ ਤੇ ਉਤਰ ਆਵੇ ਤਾਂ ਹੋਰ ਕੌਣ ਧੀ ਦੀ ਰੱਖਿਆ ਦੀ ਜ਼ਿੰਮੇਵਾਰੀ ਲਏਗਾ? ਤਾਂ ਇਸ ਹੈਵਾਨ ਪਿਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟਾਂ 'ਚ ਰਾਏ ਜ਼ਰੂਰ ਦਿਓ ਅਤੇ ਇਸ ਪਿਓ ਨੂੰ ਰੱਜ ਕੇ ਲਾਹਨਤਾਂ ਜ਼ਰੂਰ ਪਾਇਓ। ਤੇ ਤੁਸੀਂ ਲੋਕ ਵੀ ਸਾਵਧਾਨ ਹੋ ਜਾਵੋ ਅਤੇ ਆਪਣੀ ਧੀਆਂ ਦਾ ਖਾਸ ਕਰਕੇ ਧਿਆਨ ਰੱਖੋ ਤਾਂ ਜੋ ਪੰਜਾਬ 'ਚ ਅਜਿਹੀਆਂ ਘਿਨਾਉਣੀਆਂ ਘਟਨਾਵਾਂ ਨਾ ਵਾਪਰ ਸਕਣ।
ਕੀ ਨਾਮ ਕੀ ਹੈ ਤੁਹਾਡਾ ਜੀ?
ਗੁਰਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਦਾਤਾ ਪਿੰਡ ਦੇ ਰਹਿਣ ਵਾਲੇ ਹਾਂ।
ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ, ਕਿਹਨਾਂ ਵੱਲੋਂ ਕੀਤਾ ਗਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਮੇਰੇ ਹਸਬੈਂਡ ਵੱਲੋਂ ਸਰ। ਮੇਰੀ ਸੈਕਿੰਡ ਮੈਰਿਜ ਹੋਈ, ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ, ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ। ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ, ਪਰਸੋਂ ਕੰਪਲੀਟ ਹੋਈ ਆ, ਗੁੜੀਆਂ ਨੇ ਕੰਪਲੀਟ ਕੀਤੀ ਹੈ ਜੀ।
ਕੁੜੀ ਨੇ ਕੀ ਕਿਹਾ ਕਿ ਕੁੜੀ ਨੇ ਵੱਲੋਂ?
ਹਾਂਜੀ, ਗੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ।
ਕੁੜੀ ਨੇ ਕੀ ਕਿਹਾ ਤੁਹਾਨੂੰ?
ਤੇ ਕੋਈ ਡਰਾਉਂਦਾ ਧਮਕਾਉਂਦਾ ਵੀ ਸੀਗਾ ਜੀ ਫਿਰ?
ਹਾਂਜੀ, ਉਹ ਕਹਿੰਦੇ ਮੈਨੂੰ ਕਹਿੰਦੇ ਸੀ ਜੇ ਤੂੰ ਆਪਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ, ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ, ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ, ਆਪਣਾ ਘਰ ਖਰਾਬ ਹੋ ਜਾਊਗਾ।
ਉਹ ਕੁਆਰਾ ਸੀ?
ਨਹੀਂ।
ਹਾਂਜੀ, ਪਹਿਲਾਂ ਉਹ ਕੁਆਰਾ ਸੀ, ਇੱਥੇ ਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ।
ਤੇ ਕਿੰਨੇ ਚਿਰ ਹੋਇਆ ਤੁਹਾਡੇ ਵਿਆਹ ਨੂੰ?
ਤੇਰਾਂ ਸਾਲ ਹੋ ਗਏ ਜੀ।
ਤੇਰਾਂ ਸਾਲ ਦੇ ਵਿੱਚ ਇਹਨੂੰ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦੇ ਨੂੰ?
ਗੁੜੀਆ ਨੇ ਦੱਸਿਆ ਵੀਰ ਜੀ, ਕਹਿੰਦੀ ਤਿੰਨ ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ, ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ। ਪਹਿਲਾਂ ਤਾਂ ਸੀ ਕਹਿੰਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ।
ਤੇ ਤੁਸੀਂ ਹੋਰ ਨਹੀਂ ਦੱਸਿਆ ਕਿਸੇ ਨੂੰ?
ਨਹੀਂ ਵੀਰ ਜੀ, ਮੈਨੂੰ ਮੈਨੂੰ ਗੁੜੀਆ ਨੇ ਦੱਸਿਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ, ਮੈਨੂੰ ਇਹਨੂੰ ਵੇਖਣ ਤੋਂ। ਮੈਂ ਪੁੱਛਿਆ ਵੀਰ ਜੀ, ਮੈਨੂੰ ਇਹਨਾਂ ਨੇ ਕੁੱਟਿਆ ਨਾਲੇ ਗਾਲਾਂ ਕੱਢੀਆਂ।
ਤੇ ਹੁਣ ਤੁਹਾਡੇ ਵੱਲੋਂ ਅਹ, ਪੁਲਿਸ ਕੋਲੇ ਜਾਇਆ ਗਿਆ ਤੇ ਕੀ ਕੀ ਅਗਲੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਕਿ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕੇ, ਨਾ ਸਕਾ ਤੇ ਨਾ ਮਤਰੇਆ ਵੀ, ਵੀ ਇਹਨੂੰ ਫਾਂਸੀ ਹੋਵੇ, ਇਹਨੂੰ ਸਜ਼ਾ ਹੋਵੇ, ਮੇਰੀ ਬੇਟੀ ਨੂੰ ਇਨਸਾਫ ਦਿਵਾਓ।
ਕੀ ਨਾਮ ਹੈ ਬਾਈ ਜੀ?
ਮੈਂ ਹਰਪਾਲ ਸਿੰਘ, ਪਿੰਡ ਦਾਤਾ ਮੇਰਾ ਜੀ।
ਤੇ ਕੀ ਅੱਜ ਹੋਇਆ ਕੀ ਹੈ ਜੀ ਤੁਸੀਂ ਅੱਜ ਹਸਪਤਾਲ?
ਜੀ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਜਾਣੀ ਕਿ ਸਾਡੇ ਪਿੰਡ ਦੇ ਮੁੰਡੇ ਨੇ, ਜਾਣੀ ਕਿ ਪਿਓ ਹੀ ਬਣਿਆ ਸੀਗਾ, ਪਿਓ ਸੀਗਾ ਮਤਰੇਈ ਉਹਦੀ ਕੁੜੀ ਸੀਗੀ, ਪਿੱਛੋਂ ਜਦੋਂ ਦੂ- ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ, ਤੇ ਦੋ ਸਾਲਾਂ ਦੇ ਨਾਲ ਆਈ ਸੀ।
ਦੋ ਸਾਲਾਂ ਦੀ ਆਈ ਸੀ ਨਾਲ।
ਤੇ ਸਾਨੂੰ ਉਹਦਾ ਚਿਹਰਾ ਪਹਿਲਾਂ ਕਿਉਂ ਨਹੀਂ ਪਤਾ ਲੱਗਾ? ਸਾਨੂੰ ਪਤਾ ਲੱਗਾ, ਅਸੀਂ ਤਾਂ ਸਿਰਫ ਉਹਦੀ ਉਹਦੀ ਸਪੋਰਟ 'ਚ ਨਹੀਂ, ਇਹ ਕੁੜੀ ਦੀ ਸਪੋਰਟ 'ਚ ਆਏ ਆ ਵੀ ਉਹਨੂੰ ਜਿਹੜਾ ਅ, ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿਓ ਯਾਰ। ਜੇ ਸਾਨੂੰ ਮੌਕਾ ਮਿਲੇ ਅਸੀਂ ਵੱਢ ਦਿਆਂਗੇ ਚੌਂਕ 'ਚ ਖੜਾ ਕੇ ਉਹਨੂੰ, ਇਹੋ ਜਿਹੀ ਸਜ਼ਾ। ਕੁੜੀ ਆ ਦੋ ਸਾਲ ਦੀ ਆਈ ਸੀ, ਚਾਰ ਸਾਲ ਹੋ ਗਏ ਕੁੜੀ ਦਾ ਸ਼ੋਸ਼ਣ ਕਰਦੇ ਨੇ ਉਹਨੂੰ।
ਕਿੰਨੀ ਉਮਰ ਹੈ ਕੁੜੀ ਦੀ ਹੁਣ?
ਕੁੜੀ ਦੀ ਪੰਦਰਾਂ ਸਾਲ ਉਮਰ ਆ।
ਪੰਦਰਾਂ ਸਾਲ ਦੀ।
ਹਾਂ, ਚਾਰ ਸਾਲ ਹੋ ਗਏ ਹੁਣ।
ਲਗਭਗ ਪੰਦਰਾਂ ਸਾਲ ਦੀ।
ਕੁੜੀ ਨੇ ਕਿਵੇਂ ਦੱਸਿਆ ਤੁਹਾਨੂੰ, ਕਿਵੇਂ ਪਤਾ ਲੱਗਿਆ
ਇਹ ਬਹੁ- ਕੁੜੀ ਨੇ ਅਗਾਂਹ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਚੰਡੀਗੜ੍ਹ, ਉੱਥੋਂ ਫਿਰ ਐਸੀ ਐਸਪੀ ਸਾਹਿਬ ਨੂੰ ਕਾਲ ਆਈ, ਐਸਪੀ ਸਾਹਿਬ ਨੇ ਕੱਲ੍ਹ ਭੇਜੇ ਸਾਡੇ ਐਸਐਸ ਸਾਹਿਬ, ਮਹਿਣਾ ਸੀਗੇ ਹਰਵਿੰਦਰ ਸਿੰਘ ਮੰਡ, ਉਹਨਾਂ ਨੇ ਜਾ ਕੇ ਇਹਨੂੰ ਚੱਕ ਕੇ ਲੈ ਕੇ ਆਂਦਾ। ਬਾਅਦ 'ਚ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ, ਫੇਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦਿਓ ਇਹਨੂੰ। ਸਾਰੀ ਪਿੰਡ ਦੀ ਪੰਚਾਇਤ, ਬਾਕੀ ਪਤੌਤੇ ਸੱਜਣ ਆਏ ਆ, ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਉਹ ਡਰਾਉਂਦਾ ਹੁੰਦਾ ਸੀ ਕੁੜੀ ਨੂੰ?
ਹਾਂ, ਇਹ ਕੁੜੀ ਨੂੰ ਡਰਾਉਂਦਾ, ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬਣ ਕੇ ਮੈਂ ਮਾਰ ਦੂੰ, ਗਲਾ ਘੁੱਟ ਗਿਆ ਕਰੂੰਗਾ। ਤੇ ਸੋ ਵੀਡੀਓ ਵੀ ਕੋਈ ਸਾਹਮ- ਸਾਹਮਣੇ ਆਈ ਹੋਈ ਆ ਇੱਕ, ਤੇ ਵੀ ਇਹਨੂੰ ਦਿਖਾਉਣ ਯੋਗ ਨਹੀਂ ਵੀਡੀਓ ਹੂੰ।
ਕੰਮ ਕੀ ਕਰਦਾ ਉਹ?
ਕੰਮ ਟੇਲਰ ਦਾ ਕੰਮ ਕਰਦਾ ਜੀ, ਟੇਲਰ ਦਾ ਕੰਮ ਕਰਦਾ ਸੀਗਾ ਤੇ ਉਹ ਘਰ ਘੁਰ ਵੀ ਹੋਣੀ ਨੇ ਪਾਇਆ ਸੀਗਾ, ਤੇ ਮਾਂ ਪਿਓ ਪਹਿਲਾਂ ਮਰੇ ਹੋਏ ਆ ਇਹਦੇ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ, ਜਿਹੜਾ ਦੂਜਾ ਵਿਆਹ ਹੋਇਆ ਨਾ?
ਤੇਰਾਂ ਸਾਲ ਹੋ ਗਏ ਵਿਆਹ ਹੋਏ ਨੂੰ। ਹੂੰ।